ਇਹ ਤਸਵੀਰਾਂ Shambu Border ਦੀਆਂ ਨੇ, ਜਿੱਥੇ ਕਿਸਾਨਾਂ ਦੀ ਸਟੇਜ ਲੱਗੀ ਹੋਈ ਹੈ ਤੇ ਉੱਥੇ ਹੰਗਾਮਾ ਹੋ ਗਿਆ। ਕੁਝ ਸਥਾਨਕ ਲੋਕ ਕਿਸਾਨਾਂ ਦੀ ਸਟੇਜ ਵੱਲ ਆਉਂਦੇ ਨੇ ਤੇ ਉਹਨਾਂ ਤੋਂ ਮੰਗ ਕਰਦੇ ਨੇ ਕਿਸਾਨਾਂ ਤੋਂ ਰਸਤਾ ਖੋਲ੍ਹਣ ਦੀ ਅਤੇ ਉਹਨਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ। ਦੋਨਾਂ ਪਾਸਿਓਂ ਤੋਂ ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਕਿਸਾਨਾਂ ਦਾ ਆਰੋਪ ਹੈ ਕਿ ਇਹ ਜੋ ਲੋਕ ਕਿਸਾਨਾਂ ਦੀ ਸਟੇਜ ਦੇ ਵੱਲ ਆਏ ਨੇ, ਇਹ ਬੀਜੇਪੀ ਦੇ ਭੇਜੇ ਹੋਏ ਗੁੰਡੇ ਨੇ। ਤੇਰਾਂ ਫਰਵਰੀ ਤੋਂ Shambu Border ਉੱਤੇ ਕਿਸਾਨਾਂ ਵੱਲੋਂ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਹੈ। ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਪਿਛਲੇ ਚਾਰ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਨੇ, ਧਰਨੇ ਉੱਤੇ ਬੈਠੇ ਹੋਏ ਨੇ। ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨ ਬੈਠੇ ਹੋਏ ਨੇ। ਅੱਜ ਦੀਆਂ ਇਹ ਤਸਵੀਰਾਂ Shambu Border ਦੀਆਂ ਹਨ, ਜਿੱਥੇ ਕਿਸਾਨਾਂ ਦੀ ਸਟੇਜ ਲੱਗੀ ਹੋਈ ਸੀ ਤੇ ਸਟੇਜ ਦੇ ਕੋਲ ਕੁਝ ਸਥਾਨਕ ਲੋਕ ਆਏ ਤੇ ਉਹਨਾਂ ਨੇ ਹੰਗਾਮਾ ਕਰ ਦਿੱਤਾ। ਸਥਾਨਕ ਲੋਕਾਂ ਨੇ ਧਰਨੇ ਤੇ ਬੈਠੇ ਕਿਸਾਨਾਂ ਤੋਂ ਅੰਬਾਲਾ ਜਾਣ ਲਈ ਰਸਤਾ ਮੰਗਿਆ ਸੀ, ਜਿਸ ਤੋਂ ਬਾਅਦ ਅੱਜ Shambu Border ਵਿਖੇ ਸਥਾਨਕ ਲੋਕ ਅਤੇ ਕਿਸਾਨ ਆਹਮਣੇ ਸਾਹਮਣੇ ਨਜ਼ਰ ਆਏ ਨੇ। ਕਿਸਾਨਾਂ ਦੀ ਸਟੇਜ ਦੇ ਨਜ਼ਦੀਕ ਇਹ ਸਥਾਨਕ ਲੋਕ ਪਹੁੰਚੇ ਅਤੇ ਉਹਨਾਂ ਦੇ ਨਾਲ ਅੰਬਾਲਾ ਦੇ ਕੱਪੜਾ ਵਪਾਰੀ ਵੀ ਪਹੁੰਚੇ ਅਤੇ ਕਿਸਾਨਾਂ ਦੇ ਨਾਲ ਬਹਿਸਬਾਜ਼ੀ ਕੀਤੀ ਗਈ ਅਤੇ ਨਾਅਰੇਬਾਜ਼ੀ ਕੀਤੀ ਗਈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ, ਉਹਨੂੰ ਇੱਕ ਸੌ ਬੱਤੀਵਾਂ ਦਿਨ ਲਗਭਗ ਉੱਥੇ ਹੋ ਗਿਆ ਔਰ ਲਗਭਗ ਤੇਰਾਂ ਫਰਵਰੀ ਤੋਂ ਪਹਿਲੋਂ ਛੇ ਦਿਨ ਸਰਕਾਰ ਨੇ ਕੰਧਾਂ ਕੱਢ ਕੇ ਸਾਰੇ ਰਾਹ ਜਿਹੜੇ ਆ ਰੋਕੇ ਹੋਏ ਆ। ਅਸੀਂ ਉਦੋਂ ਤੋਂ ਕਹਿ ਰਹੇ ਹਾਂ ਵੀ ਰਾਹ ਖੋਲ੍ਹੇ ਜਾਣ, ਇਹਦੇ ਨਾਲ ਪੰਜਾਬ ਦਾ ਅਰਥਚਾਰਾ, ਪੰਜਾਬ ਦੇ ਵਪਾਰੀ, ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ। ਔਰ ਜਿਵੇਂ ਤੁਹਾਨੂੰ ਪਤਾ ਸੀ, ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ ਦੋ ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ, ਔਰ ਉਹ ਸੱਚ ਸਾਬਤ ਹੋਇਆ। ਬੇਸ਼ੱਕ ਅੱਜ ਜੂਨ ਹੀ ਚੱਲ ਰਿਹਾ। ਭਾਜਪਾ ਦੇ ਗੁੰਡੇ, ਭਾਜਪਾ ਦੇ ਸਮਰਥਕ, ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਭਾਜਪਾ ਦੇ, ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ, ਸ਼ੰਭੂ ਸਟੇਜ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਹੈਗਾ। ਔਰ ਜਿਹੜੀ BhagwantMann ਦੀ ਪੁਲਿਸ ਆ, ਮੂਕ ਦਰਸ਼ਨ ਬਣੀ ਰਹੀ ਆ ਕਿ BhagwantMann ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ ਹੈਗਾ। ਔਰ ਇਹ ਤੁਹਾਨੂੰ ਪਤਾ ਹੋਊਗਾ, ਪਿਛਲਾ ਦਿੱਲੀ ਅੰਦੋਲਨ ਦੋ ਉੱਤੇ ਵੀ ਸਿੰਘੂ ਦੀ ਸਟੇਜ ਤੇ ਭਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ ਸੌ ਡੇਢ ਸੌ ਬੰਦਾ ਉੱਥੇ ਆ ਕੇ ਫੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ, ਤੁਹਾਨੂੰ ਪਤਾ ਹੀ ਹੈਗਾ ਵਾ। ਇੱਥੇ ਸਿਕਿਉਰਿਟੀ ਹੈਗੀ ਪੰਜਾਬ ਪੁਲਿਸ ਦੀ। ਤੋ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ, ਜਿਨ੍ਹਾਂ ਨੂੰ ਭਾਜਪਾ ਪਸੰਦ ਆ, ਵੀ ਜੇ ਇਹ ਪੰਜਾਬ ਚ ਆ ਕੇ ਇਹ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭਿੜਨਗੇ ਤੁਹਾਨੂੰ।
ਇਹ ਜਾਤਾਂ ਦੇ ਨਾਂ ਤੇ ਲੜਾਉਣਗੇ। ਔਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਗਏ ਹੈਗੇ ਆ, ਪੰਜਾਬ 'ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ, ਔਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ, ਹੁਣ ਇਹਨਾਂ ਨੂੰ ਲੱਗਦਾ ਵਾ ਵੀ ਇਹ ਮੰਗਾਂ ਮੰਨਣ ਤੋਂ ਬਗੈਰ ਇਹਨਾਂ ਕੋਲ ਕੋਈ ਗੁਜ਼ਾਰਾ ਨਹੀਂ ਹੈਗਾ। ਫਿਰ ਆਪ ਦੇ ਸਮਰਥਕ ਅਸੀਂ ਇਕੱਲੇ ਇਕੱਲੇ ਦੀ ਫੋਟੋ ਔਰ ਪਿੰਡਾਂ ਤੋਂ ਸ਼ਨਾਖਤ ਕਰਵਾ ਦਿਆਂਗੇ ਇਹ ਬੰਦਿਆਂ ਨੇ ਜੋ ਕੁਝ ਕੀਤਾ ਅੱਜ ਜਾ ਕੇ Shambu Border ਤੇ। ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ, ਪੁਆਧ ਦੇ ਲੋਕ ਨੇ, ਇਹ ਤੇਰਾਂ ਫਰਵਰੀ ਤੋਂ ਹੀ ਲੰਗਰ ਵਰਤਾ ਰਹੇ ਨੇ। ਜਿੰਨਾ ਉਹਨਾਂ ਦਾ ਸਹਿਯੋਗ ਆ, ਉਹਦਾ ਕੋਈ ਦੇਣ ਦਿੱਤਾ ਨਹੀਂ ਜਾ ਸਕਦਾ। ਇਹ ਸਥਾਨਕ ਲੋਕਾਂ ਦੇ ਨਾਂ ਤਾਂ ਦੇ ਭਾਜਪਾ ਦੇ ਗੁੰਡੇ ਜੋ ਕੁਝ ਕਰ ਰਹੇ ਨੇ, ਅਸੀਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਆ, ਕੋਈ ਨਵੀਆਂ ਲਾਸ਼ਾਂ ਟਕਰਾ ਕੇ ਆਪ ਵਿਛਾਉਣ ਦਾ ਇਰਾਦਾ ਹੁਣ ਭਾਜਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ। ਤੁਹਾਡੀ ਸਿਕਿਉਰਿਟੀ ਆ, ਤੁਸੀਂ ਪੁੱਛੋ ਆਪਦੇ ਐਸਐਸਪੀ ਨੂੰ ਉਹ ਕਿੱਥੇ ਆ। ਏਡੇ ਵੱਡੇ ਅੰਦੋਲਨ ਦੀ ਰਾਖੀ ਕਰਨੀ, ਤੁਸੀਂ ਕਿੱਥੇ ਹੈਗੇ ਜੇ? ਜਾਂ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਸੀ, ਫਿਰ ਤੁਸੀਂ ਕਿਉਂ ਨਹੀਂ ਕਦਮ ਚੱਕੇ ਹੈਗੇ? ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ, ਆ ਲੋਕਲ ਪੁਆਧੀਆਂ ਨੂੰ ਬੇਨਤੀ ਕਰਦੇ, ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ। ਆਗੂਆਂ ਨੂੰ ਬੇਨਤੀ ਕਰ ਰਹੇ ਹਾਂ, ਇਸ ਹਮਲੇ ਦਾ ਭਾਜਪਾ ਮੋਦੀ ਜੀ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਬਿਲਕੁਲ ਡਰਨ ਡੁਰਨ ਵਾਲੇ ਨਹੀਂ ਹੈਗੇ। ਅਰੇ ਭਾਜਪਾ ਪਹਿਲੋਂ ਵੀ ਚਾਲ ਚੱਲਦੀ ਰਹੀ, ਪਹਿਲੋਂ ਵੀ ਇਹਨਾਂ ਦੇ ਮੂੰਹ ਭੰਨੇ ਆ, ਅੱਗੇ ਵੀ ਮੂੰਹ ਭੰਨਾਂਗੇ।
आज शंभू मोर्चे के ऊपर अंबाला कपड़ा मार्केट के प्रधान विशाल बत्रा गुलाटी कुछ गुंडों के साथ यहाँ किसानों के ऊपर हमला किया। हम बताना चाहते हैं कपड़ा मार्केट के सभी दुकानदार साथियों को और उनके जो प्रधान हैं उनको कि ये रास्ता हमने पहले भी कहा था कि हमने बंद नहीं किया, ये आपकी सरकार बीजेपी ने बंद किया है। और लेकिन तीन चार बार उनको हम समझा भी चुके हैं। हम बताना चाहते हैं बत्रा साहब, जो गुंडागर्दी आप लोग हम किसानों के ऊपर, हमारी महिलाओं के ऊपर, औरतों के ऊपर आप हमें धमकाना चाहते हैं, हम धमकाई धमकने वाले नहीं हैं, डरने वाले नहीं हैं। आपसे निवेदन, अगर आप में जान है, जोर है, बीजेपी वाले लोगों से टकराएं जिन लोगों ने रास्ता बंद किया हुआ है। हम अपनी लड़ाई बड़ी शांति प्रिय तरीके से लड़ रहे हैं। हम प्रशासन को, PUNJAB प्रशासन को बताना चाहते हैं और हरियाणा प्रशासन को भी कि इन लोगों ने हमारे ऊपर हमला किया, इनके ऊपर बनती हुई कार्रवाई करनी चाहिए। और जो दुख की बात है, यहाँ के आसपास के लोग यहाँ पर अपने भाइयों के ऊपर हमला किया, यहाँ पर स्टेज को कब्जाने की कोशिश की, उन कपड़ा व्यापारियों से भी निवेदन है कि आप समय बताकर आएं कि कब हमने लड़ना है। किसान साथियों, सभी से अपील है, संयम बनाकर रखें और मोर्चे पर गिनती रखें और सरकार से, प्रशासन से कहना चाहिए इनके ऊपर बनती कार्रवाई करें। अगर इन लोगों के ऊपर सुभाष बत्रा जो, जो कपड़ा मार्केट के प्रधान हैं, बत्रा, गुलाटी और उनके साथ जितने गुंडे यहाँ पर पहुंचे थे, उन सब के ऊपर बनती हुई कार्रवाई करनी चाहिए, वरना फिर आंदोलन का सामना करना पड़ेगा। वो चाहे अंबाले के अंदर करना पड़े, चाहे PUNJAB के अंदर करना पड़े। हम सब लोगों की डिमांडें कर के लिए आंदोलन कर रहे हैं। ना ही हमारा सड़क के ऊपर बैठने का कोई आ, अपनी मजबू हमारी कोई मजबूरी है या हमें कि कोई शौक से यहाँ पर बैठे हैं। हम अपनी डिमांडों के लिए बैठे हैं। हम पाँच सौ फुट दूर, पाँच सौ मीटर दूर बैठे हैं और इन लोगों ने तेरह तारीख से पहले, आठ दिन पहले रास्ते बंद कर दिए गए थे।
ਨਹੀਂ, ਮੈਂ ਤੇ ਸਰਕਾਰ ਨੂੰ ਅਪੀਲ ਕਰਦਾ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਸਰਕਾਰ ਬਣ ਗਈ, ਹੁਣ ਥੋੜ੍ਹੇ ਦਿਨਾਂ 'ਚ ਇਹਨਾਂ ਦਾ ਸਾਰਿਆਂ ਦੇ ਮਸਲੇ ਹੱਲ ਕਰਨ, ਇਹ ਵੀ ਆਪਣੇ ਘਰਾਂ ਨੂੰ ਜਾਣ ਅਤੇ ਲੋਕ ਵੀ ਆਪਣਾ ਜੋ ਰਸਤਾ ਸਭ ਕੁਛ ਸਹੀ ਹੋ ਜਾਏ। ਇਸ ਇਹ ਸਰਕਾਰ ਦੀ ਸਾਰੀ ਇਹ ਨਾ ਤਾਂ ਇਹਨਾਂ ਦਾ ਸ਼ੌਂਕ ਇੱਥੇ ਬਹਿਣਾ ਅਤੇ ਰੋਡ ਰੋਕਣਾ, ਇਹ ਤਾਂ ਅਤੇ ਉਹਦੀ ਵਜ੍ਹਾ ਨਾਲ ਜਿਹੜੀ ਤ ਆਮ ਪਬਲਿਕ ਨੂੰ ਤਾਂ ਪਰੇਸ਼ਾਨੀ ਹੋਈ ਹੈ, ਇਹਦਾ ਇਹਦਾ ਕਾਰਨ ਤਾਂ ਸਾਰਾ ਸਰਕਾਰ ਹੀ ਹੈ ਜੀ।
ਨਹੀਂ, ਬਿੱਟੂ ਜੀ ਜਿਹੜੇ ਮੰਤਰੀ ਬਣੇ ਆ ਨਵੇਂ, ਉਹਨਾਂ ਨੇ ਕਿਹਾ ਵੀ ਅਸੀਂ ਕਿਸਾਨ ਜਥੇਬੰਦੀਆਂ ਨਾਲ ਦੁਬਾਰਾ ਹੁਣ ਇਹ ਗੱਲ ਸ਼ੁਰੂ ਕਰਾਂਗੇ।
ਆ ਨਹੀਂ, ਚਲੋ ਜਲਦੀ, ਅਸੀਂ ਤਾਂ ਕਹਿੰਦੇ ਜਲਦੀ ਕਰਕੇ ਅਤੇ ਇਹ ਮਸਲੇ ਦਾ ਹੱਲ ਕਰਨ ਅਤੇ ਇਹ ਲੋਕ ਵੀ ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ, ਇਹ ਵੀ ਲੋਕ ਆਪਣੇ ਘਰਾਂ 'ਚ ਜਾ ਕੇ ਆਪਣਾ ਕੰਮ ਕਾਰ ਕਰਨ। ਜਿਹੜੀ ਇੰਨੀ ਆਪਣੀ ਤਾਕਤ ਇੱਦਾਂ ਵੇਸਟ ਹੋ ਰਹੀ, ਉਹ ਕਿਸੇ ਚੰਗੇ ਪਾਸੇ ਲੱਗੇ।
ਆਸ-ਪਾਸ ਦੇ ਪਿੰਡਾਂ ਦੇ ਕਿਸਾਨਾਂ ਨੇ ਜੋ ਬਹੁਤ ਪਰੇਸ਼ਾਨ ਸੀ, ਵਾਰ-ਵਾਰ ਪ੍ਰਾਰਥਨਾ ਵੀ ਕਰਦੇ ਰਹੇ, ਵਪਾਰੀਆਂ ਨੇ ਵੀ ਕੀਤੀ ਕਿ ਸਾਡੇ ਬਿਜ਼ਨਸ ਤਬਾਹ ਹੋ ਰਹੇ ਆ, ਸਾਨੂੰ ਆਉਣ ਜਾਣ ਦੇ ਰਸਤੇ 'ਚ ਬਹੁਤ ਜ਼ਿਆਦਾ ਤਕਲੀਫਾਂ ਨੇ। ਜਿਹੜਾ ਰਸਤਾ ਪੰਜਾਹ ਪੰਜਾਹ ਕਿਲੋਮੀਟਰ ਉਹਨਾਂ ਨੂੰ ਘੁੰਮ ਕੇ ਜਾਣਾ ਪੈਂਦਾ, ਜਿਹੜੇ ਦੋ ਕਿਲੋਮੀਟਰ ਹੀ ਦੂਰ ਆ, ਇਹਨਾਂ ਦੀ ਵਜ੍ਹਾ ਕਰਕੇ। ਅਤੇ ਇਹ ਮੈਂ ਸਮਝਦਾ ਕਿ ਇਹ ਕਿਸਾਨਾਂ ਦਾ ਹਿੱਤ ਨਹੀਂ ਸਾਧ ਰਹੇ। ਕਿਸਾਨ ਜਿਹੜਾ ਬੜਾ ਕਾਨੂੰਨ ਨੂੰ ਮੰਨਣ ਵਾਲਾ ਅਤੇ ਬੜਾ ਪਵਿੱਤਰ ਨਾਮ ਆ, ਇਹ ਕਿਸਾਨ ਦੇ ਨਾਮ 'ਤੇ ਆਪਣਾ ਧੰਦਾ ਚਲਾਉਂਦੇ ਆ। ਇਸ ਕਰਕੇ ਫਿਰ ਭਾਜਪਾ ਦਾ ਨਾਮ ਲੈ ਦਿੰਦੇ ਆ ਕਿ ਸਾਡੇ ਸਾਨੂੰ ਤਾਂ ਭਾਜਪਾ ਦੇ ਲੋਕ ਆ ਕੇ ਖਰਾਬ ਕਰ ਰਹੇ। ਨਾ ਭਾਜਪਾ ਦਾ ਕੋਈ ਗਿਆ। ਸਰਵਣ ਸਿੰਘ ਪੰਧੇਰ ਇਹਨਾਂ ਝੂਠੇ ਆਰੋਪਾਂ ਲਈ ਮਾਫੀ ਮੰਗੇ ਔਰ ਇਹ ਨਾ ਕਿਸਾਨ ਦਾ ਹਿੱਤ ਸਾਧ ਰਹੇ ਆ ਔਰ ਇਹ ਆਸ-ਪਾਸ ਦੇ ਪਿੰਡਾਂ ਵਾਲਿਆਂ ਨੇ ਹੁਣ ਇਹਨਾਂ ਨੂੰ ਉਠਾਉਣਾ ਅਤੇ ਇਹ ਜਿਹੜਾ ਹੈਗਾ ਇਹ ਸਮਾਜ ਦੇ ਵਿੱਚ ਵੰਡੀਆਂ ਪਾਉਣ 'ਚ। ਔਰ ਇਹ ਸਰਵਣ ਸਿੰਘ ਪੰਧੇਰ ਕਿਰਤੀ ਕਿਸਾਨ ਯੂਨੀਅਨ ਦੇ ਨਾਂ 'ਤੇ, ਨਾ ਤਾਂ ਇਹਦੇ ਨਾਲ ਕੋਈ ਕਿਰਤੀ ਆ, ਨਾ ਕੋਈ ਕਿਸਾਨ ਹੈ ਇਹਨਾਂ ਨਾਲ। ਇਹ ਆਪਣੀ ਇੱਕ ਇਸ ਤਰ੍ਹਾਂ ਦਾ ਕੰਮ ਇਹਨਾਂ ਨੇ ਚਲਾ ਰੱਖਿਆ ਜੋ ਇਹਨਾਂ ਦਾ ਧੰਦਾ। ਅਤੇ ਮੈਂ ਇਹੀ ਪ੍ਰਾਰਥਨਾ ਕਰੂੰਗਾ ਕਿ ਸੂਬੇ ਦੇ ਹਾਲਾਤ ਖਰਾਬ ਨਾ ਕਰੋ। ਤੁਹਾਡੇ ਇਸ ਵਜ੍ਹਾ ਕਰਕੇ ਪਹਿਲਾਂ ਤਾਂ ਗੱਡੀਆਂ, ਟ੍ਰੇਨਾਂ ਜਿਹੜੀਆਂ ਨੇ ਉਨਾਸੀ ਦੇ ਕਰੀਬ ਡਾਇਵਰਟ ਹੁੰਦੀਆਂ ਰਹੀਆਂ ਅਤੇ ਇੰਨੇ ਦਿਨ ਆਈਆਂ ਗਈਆਂ ਨਹੀਂ, ਅਤੇ ਇੱਥੋਂ ਬਿਜ਼ਨਸ ਵੀ ਜਾ ਰਹੇ ਨੇ, ਲੋਕ ਦੂਜੀਆਂ ਸਟੇਟਾਂ ਨੂੰ ਜਾ ਰਹੇ ਨੇ। ਦਸ ਹਜ਼ਾਰ ਕਰੋੜ ਤੋਂ ਵੱਧ ਦਾ ਕੰਮ ਜਾ ਚੁੱਕਿਆ, ਲੈਦਰ ਇੰਡਸਟਰੀ ਇੱਥੋਂ ਜਾ ਚੁੱਕੀ ਆ ਅਤੇ ਬਾਕੀ ਵੀ ਉਦਯੋਗ ਜਿਹੜੇ ਆ, ਹੌਜ਼ਰੀ ਇੰਡਸਟਰੀ ਇੱਥੋਂ ਜਾ ਚੁੱਕੀ ਆ, ਸਪੋਰਟਸ ਇੰਡਸਟਰੀ ਇੱਥੋਂ ਜਾ ਚੁੱਕੀ ਆ। ਜਿੰਨੀਆਂ ਇੰਡਸਟਰੀ ਸੀਗੀਆਂ ਉਹ ਇੱਥੋਂ ਜਾ ਰਹੀਆਂ ਨੇ ਹੌਲੀ ਹੌਲੀ, ਕਿਉਂਕਿ ਕੋਈ ਨਵੀਂ ਇਨਵੈਸਟਮੈਂਟ ਆ ਨਹੀਂ ਰਹੀ ਇਹਨਾਂ ਦੀ ਵਜ੍ਹਾ ਕਰਕੇ। ਭਗਵੰਤ ਸਿੰਘ ਮਾਨ ਨੂੰ ਵੀ ਕਹਾਂਗੇ ਕਿ ਆਪਣੇ ਰਾਜਨੀਤਿਕ ਹਿੱਤ ਸਾਧਣ ਤੋਂ ਬਾਜ਼ ਆ ਜਾਓ, ਅਤੇ ਕਿਉਂਕਿ ਸਪਾਂਸਰਡ ਬਾਈ ਆਮ ਆਦਮੀ ਪਾਰਟੀ ਹੈ, ਅਤੇ ਇਸ ਤੋਂ ਇਹਨਾਂ ਨੂੰ ਬਾਜ਼ ਆ ਕੇ ਲੋਕਾਂ ਦੀਆਂ ਸੁਵਿਧਾਵਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਇਹੋ ਜਿਹੇ ਗੁੰਡਾਗਰਦੀ ਕਰਦੇ ਆ ਉਹਨਾਂ ਨੂੰ ਰੋਕਣਾ ਵੀ ਚਾਹੀਦਾ, ਜੋ ਭਗਵੰਤ ਸਿੰਘ ਮਾਨ ਨਹੀਂ ਰੋਕ ਰਹੇ। ਔਰ ਆਮ ਆਦਮੀ ਪਾਰਟੀ ਇਹ ਪੰਜਾਬ ਦੇ ਹਾਲਾਤ ਖਰਾਬ ਕਰਨ ਦੇ ਵਿੱਚ ਇੱਕ ਬਹੁਤ ਬੜਾ ਯੋਗਦਾਨ ਪਾ ਰਹੀ ਹੈ ਔਰ ਇਹਨਾਂ ਨਾਲ ਮਿਲ ਕੇ ਅਖੌਤੀ ਜਥੇਬੰਦੀਆਂ ਨਾਲ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜਿਸ ਤਰ੍ਹਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਹੈਗੀ ਆ ਜਾਂ ਬਾਕੀ ਲੋਕਾਂ ਦੀ ਹੈਗੀਆਂ ਨੇ ਜਾਂ ਰਾਜੇਵਾਲ ਜੀ ਵੀ ਹੈਗੇ ਆ, ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ, ਤਕਲੀਫ ਨਹੀਂ ਦਿੰਦੇ ਲੋਕਾਂ ਨੂੰ, ਇਹ ਤਕਲੀਫ ਦੇਣ 'ਤੇ ਆਏ ਹੋਏ ਆ। ਮੈਂ ਉਹਨਾਂ ਨੂੰ ਵੀ ਕਹਿਣਾ ਕਿ ਬਈ ਇਹ ਕਿਸਾਨ ਦੀ ਮੂਵਮੈਂਟ ਨੂੰ ਹੀ ਖਰਾਬ ਕਰ ਰਹੇ ਨੇ ਅਤੇ ਤੁਸੀਂ ਜ਼ਰੂਰ ਇਹਨਾਂ ਨੂੰ ਰੋਕੋ ਇਸ ਗੱਲ ਤੋਂ, ਔਰ ਸਰਕਾਰ ਵੀ ਰੋਕੇ, ਔਰ ਪਿੰਡਾਂ ਦੇ ਲੋਕਾਂ ਨੂੰ ਕਹਿਣਾ ਕਿ ਥੋੜ੍ਹੀ ਸ਼ਾਂਤੀ ਬਣਾਏ ਰੱਖੋ ਤਾਂ ਕਿ ਇਹਨਾਂ ਨੂੰ ਆਰਾਮ ਨਾਲ ਗੱਲਬਾਤ।